ਚੋਨੇ ਵਿੱਚ ਤਣੇ ਦੇ ਹਾਲੇ ਦੁਆਲੇ ਪੱਤਿਆਂ ਦਾ ਗਲਣਾ ਸ਼ੀਥ ਰੌਟ ਸ਼ੀਥ ਰੌਟ ਚੋਨੇ ਦਾ ਇੱਕ ਮੁੱਖ ਰੋਗ ਹੈ ਇਸ ਰੋਗ ਦੇ ਪ੍ਰਭਾਵ ਨਾਲ ਚੋਨੇ ਦੇ ਸਭ ਤੋਂ ਉੱਪਰਲੇ ਪੱਤੇ ਦੇ ਹੇਠਲੇ ਹਿੱਸੇ ਛੀਤ ਤੇ ਸਲੇਟੀ ਤੋਂ ਪੂਰੇ ਰੰਗ ਦੇ ਬੇਤਰਤੀਬੇ ਤੱਬੇ ਬਣ ਜਾਂਦੇ ਹਨ ਜਿਨ੍ਹਾਂ ਦੇ ਕਿਨਾਰੇ ਗੂੜੇ ਪੂਰੇ ਹੁੰਦੇ ਹਨ ਰੋਗ ਵੱਧਣ ਤੇ ਇਹ ਤੱਬੇ ਫੈਲ ਕੇ ਆਕਾਰ ਵਿੱਚ ਵੱਡੇ ਹੋ ਜਾਂਦੇ ਹਨ ਅਤੇ ਪੱਤੇ ਦੇ ਹੇਠਲੇ ਹਿੱਸੇ ਨੂੰ ਪੂਰੀ ਤਰ੍ਹਾਂ ਘੇਰ ਲੈਂਦੇ ਹਨ ਇਸ ਕਾਰਨ ਮੁੰਜਰਾ ਠੀਕ ਤਰੀਕੇ ਨਾਲ ਬਾਹਰ ਨਹੀਂ ਨਿਕਲ ਪਾਉਂਦੀਆਂ ਜਾਂ ਅਧ ਪਚਦੀਆਂ ਨਿਕਲਦੀਆਂ ਹਨ ਜਿਹਨਾਂ ਤੇ ਚਿੱਟੇ ਰੰਗ ਦੀ ਉੱਲੀ ਪੈਦਾ ਹੋ ਜਾਂਦੀ ਹੈ ਜਿਸ ਨਾਲ ਦਾਣੇ ਨਹੀਂ ਬਣਦੇ ਜਾਂ ਦਾਣੇ ਅੱਧੇ ਪੱਕੇ ਹਲਕੇ ਭੂਰੇ ਹੋ ਜਾਂਦੇ ਹਨ ਇਹ ਉੱਲੀ ਚੋਨੇ ਦੀ ਪ੍ਰਾਲੀ ਅਤੇ ਦਾਣਿਆਂ ਵਿੱਚ ਜਿਉਂਦੀ ਰਹ ਕੇ ਅਗਲੀ ਫਸਲ ਵਿੱਚ ਮੂਲ ਸੰਕਰਮਣ ਫੈਲਾਉਂਦੀ ਹੈ ਰੋਕथाम ਫਸਲ ਦੀ ਕਟਾਈ ਤੋਂ ਬਾਅਦ ਸੰਕਰਮਿਤ ਪ੍ਰਾਲੀ ਨੂੰ ਨਸ਼ਟ ਕਰੋ ਅਤੇ ਰੋਗ ਮੁਕਤ ਬੀਜ ਦੀ ਵਰਤੋਂ ਕਰੋ ਇਸ ਤੋਂ ਇਲਾਵਾ 26.8 ਗ੍ਰਾਮ ਹੈਕਸਾਕੋਨਜ਼ੋਲ 75 डब्ल्यूजी ਜਾਂ 200 ਮਿਲੀਲੀਟਰ ਪ੍ਰੋਪੀਕੋਨਜ਼ੋਲ ਪੰਜੀ ਈਐਸਵੀਸੀ ਨੂੰ 200 ਲੀਟਰ ਪਾਣੀ ਵਿੱਚ ਮਿਲਾ ਕੇ ਪ੍ਰਤੀ ਏਕੜ ਦੋ ਛਿੜਕਾ ਕਰੋ ਪਹਿਲਾ ਗੋਭਵਸਥਾ ਤੇ ਅਤੇ ਦੂਜਾ 15 ਦਿਨ ਬਾਅਦ ਰੋਗ ਦੇ ਲੱਛਣ ਨਜ਼ਰ ਆਉਣ ਤੇ ਰੋਕਥਾਮ ਲਈ 15 ਦਿਨ ਦੇ ਅੰਤਰਾਲ ਤੇ ਦੋ ਛਿੜਕਾ ਕਰੋ ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ ਐਗਰੀ ਖੇਤੀ ਐਪ ਤੇ ਜਾਓ